ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, taji naukari ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਸੁਪਰਵਾਈਜ਼ਰ ਦੀ ਨਵੀਂ ਵੈਕੈਂਸੀਆਂ ਜਾਰੀ ਹੋਈਆਂ ਨੇ, ਕਿਹੜੇ ਡਿਪਾਰਟਮੈਂਟ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਕਿੰਨੀਆਂ ਪੋਸਟਾਂ ਨੇ, ਕੌਣ-ਕੌਣ ਅਪਲਾਈ ਕਰ ਸਕਦਾ ਗਾ, ਸੈਲਰੀ ਕੀ ਹੋਵੇਗੀ ਅਤੇ ਯੋਗਤਾ ਕੀ ਹੋਵੇਗੀ, ਸਾਰੀ ਜਾਣਕਾਰੀ ਆਪਾਂ ਸ਼ੇਅਰ ਕਰਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਜਿੰਨੀਆਂ ਵੀ ਨਵੀਆਂ ਅਪਡੇਟ ਆਉਣ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣ। ਤੋ ਆਓ ਦੋਸਤੋ, ਲੈ ਕੇ ਚੱਲਦੇ ਹਾਂ ਤੁਹਾਨੂੰ ਨੋਟੀਫਿਕੇਸ਼ਨ ਉੱਪਰ ਔਰ ਦੱਸਦੇ ਹਾਂ ਸਾਰੀ ਜਾਣਕਾਰੀ। ਔਰ ਇਹਨਾਂ ਵੈਕੈਂਸੀਆਂ ਦੀ ਸਟਾਰਟ ਡੇਟ ਅਠਾਰਾਂ ਬਾਰਾਂ ਦੋ ਹਜ਼ਾਰ ਤੇਈ ਸੀ ਅਤੇ ਲਾਸਟ ਡੇਟ ਸੱਤ ਇੱਕ ਦੋ ਹਜ਼ਾਰ ਚੌਵੀ ਹੈ, ਜਿਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣੀਆਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੋਵੇਗਾ। ਸਭ ਤੋਂ ਪਹਿਲੇ ਨੰਬਰ ਤੇ cluster resource coordinator C R C ਦੀਆਂ ਦੋ ਪੋਸਟਾਂ ਨੇ, ਜਿਹੜੀਆਂ ਕਿ ਜਨਰਲ ਕੈਟਾਗਰੀ ਨੇ। ਪ੍ਰੋਜੈਕਟ ਮੈਨੇਜਰ ਪਲੈਨਿੰਗ ਦੇ ਵਿੱਚ ਇੱਕ ਪੋਸਟ ਹੈ ਅਤੇ ਸੁਪਰਵਾਈਜ਼ਰ ਦੀਆਂ ਦੋ ਪੋਸਟਾਂ ਨਿਕਲੀਆਂ ਹੋਈਆਂ ਨੇ, ਜਿਨ੍ਹਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਔਰ ਇਸ ਦੇ ਵਿੱਚ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸੈਲਰੀ ਦੀ, ਤਾਂ ਇਸ ਦੇ ਵਿੱਚ ਚੌਂਤੀ ਹਜ਼ਾਰ ਪਲੱਸ ਸੈਲਰੀ ਰਹੇਗੀ। ਔਰ ਇਸ ਦੇ ਵਿੱਚ ਗੱਲ ਕਰੀਏ ਅਗਰ ਆਪਾਂ ਕੁਆਲੀਫਿਕੇਸ਼ਨ ਦੀ, ਤਾਂ ਜਿਹੜੇ ਪੋਸਟ ਗ੍ਰੈਜੂਏਸ਼ਨ ਸਟੂਡੈਂਟਸ ਆ ਪੰਜਾਹ ਪਰਸੈਂਟ ਤੋਂ ਵੱਧ ਨੰਬਰਾਂ ਦੇ ਨਾਲ, ਉਹ ਸਟੂਡੈਂਟਸ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਔਰ ਇਸ ਦੇ ਵਿੱਚ ਆਪਾਂ ਪ੍ਰੋਜੈਕਟ ਮੈਨੇਜਰ ਪਲੈਨਿੰਗ ਦੀ ਗੱਲ ਕਰੀਏ, ਪੋਸਟ ਇੱਕ ਹੈ ਜੋ, ਜਿਸ ਦੇ ਵਿੱਚ ਬੀਈ ਬੀਟੈਕ ਵਾਲੇ ਸਟੂਡੈਂਟਸ ਅਪਲਾਈ ਕਰ ਸਕਦੇ ਆ। ਔਰ ਅਗਲੀ ਪੋਸਟ ਸੁਪਰਵਾਈਜ਼ਰ ਦੀ, ਜਿਸ ਦੇ ਲਈ B C A, B S C, computer science, I T ਪੰਜਾਹ ਪਰਸੈਂਟ ਤੋਂ ਵੱਧ ਦੀ ਹੋਣੀ ਚਾਹੀਦੀ ਹੈ। ਦੋ ਸਾਲ ਦਾ ਐਕਸਪੀਰੀਅੰਸ ਤੁਹਾਡੇ ਕੋਲ ਹੋਣਾ ਲਾਜ਼ਮੀ ਹੈ। ਏਜ ਲਿਮਿਟ ਸਤਾਰਾਂ ਸਾਲ ਸਤਾਈ ਸਾਲ ਤੱਕ ਦੇ ਸਟੂਡੈਂਟਸ ਅਪਲਾਈ ਕਰ ਸਕਦੇ ਆ। ਇਸ ਦੀ ਸੈਲਰੀ ਉੱਨੀ ਹਜ਼ਾਰ ਨੌ ਸੌ ਰੁਪਏ ਆ ਔਰ ਇਸ ਦੇ ਅਕੋਰਡਿੰਗ ਤੁਸੀਂ ਆਪਣੀ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਔਰ ਇਸ ਨੂੰ ਆਨਲਾਈਨ ਅਪਲਾਈ ਕਰਨਾ ਹੋਵੇਗਾ, ਜਿਸ ਦੀ ਫੀਸ ਪੰਜ ਸੌ ਰੁਪਏ ਰੱਖੀ ਗਈ ਹੈ। ਅਗਰ ਤੁਸੀਂ ਵੀ ਇਸ ਪੋਸਟ ਨੂੰ ਅਪਲਾਈ ਕਰਨਾ ਹੈ ਤਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਸ਼ੇਅਰ ਕਰ ਦਾਂਗੇ ਤਾਂ ਕਿ ਤੁਸੀਂ ਵੀ ਇਸ ਪੋਸਟ ਦੇ ਲਈ ਆਸਾਨੀ ਦੇ ਨਾਲ ਅਪਲਾਈ ਕਰ ਸਕੋ। ਔਰ ਅਗਰ ਤੁਸੀਂ ਅਪਲਾਈ ਕਰਾਉਣਾ ਚਾਹੁੰਦੇ ਹੋ ਸਾਡੇ ਕੋਲੋਂ ਇਸ ਪੋਸਟ ਦੇ ਲਈ, ਆਪਣਾ WhatsApp number ਛਿਹੱਤਰ ਨੌ ਸੌ ਛਿਆਹਠ ਬਹੱਤਰ ਜ਼ੀਰੋ ਇਕਿਆਲੀ ਤੇ ਡਾਕੂਮੈਂਟ ਸ਼ੇਅਰ ਕਰਕੇ ਵੈਕੈਂਸੀਆਂ ਲਈ ਅਪਲਾਈ ਕਰਵਾ ਸਕਦੇ ਹੋ। ਹੋਰ ਨਵੇਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।